ਭਰਾ ਵਾ।
ਹਾਂ।
ਠੀਕ ਆ ਨਾ?
ਸੰਵਿਧਾਨ ਇੱਕ ਹੈ।
ਹਾਂਜੀ, ਇੱਕੋ ਹੀ ਹੈ।
ਸੰਵਿਧਾਨ ਇੱਕ ਹੈ।
ਇੱਕੋ ਹੀ ਹੈ ਜੀ।
ਇਹ ਆਜ਼ਾਦੀ ਇੱਕ ਹੈ।
ਇੱਕੋ ਹੀ ਆ।
ਆਜ਼ਾਦੀ ਇੱਕ ਹੈ।
ਇੱਕੋ ਹੀ ਆ।
ਸੰਵਿਧਾਨ ਇੱਕ ਹੈ। ਦੇਸ਼ ਦੇ ਖਿਲਾਫ ਬੋਲਣਾ ਵੀ ਗਲਤ ਹੈ। ਦੇਸ਼ ਦੇ ਖਿਲਾਫ, ਤੇ ਦੇਸ਼ ਦੇ ਖਿਲਾਫ ਬੋਲ ਰਹੇ ਹੋ। ਖਾਲਿਸਤਾਨ ਨਹੀਂ।
ਤੇ ਨਹੀਂ, ਜਦੋਂ ਆਜ਼ਾਦੀਆਂ ਦਿੱਤੀਆਂ ਸੀ ਤੇ ਕਿਹਨੇ ਦਿੱਤੀਆਂ ਸੀ? ਸਿੱਖਾਂ ਦਿੱਤੀਆਂ ਨਾ? ਕਿੰਨੇ ਫਿਰ ਦਿੱਤੀਆਂ ਸੀ ਭਲਾ? ਜਦੋਂ ਜੰਜੂ ਲਾਹ ਲਾਹ ਕੇ ਸਾਰਾ ਕੁਝ ਆਇਆ ਸੀ, ਕਲਗੀਆਂ ਵਾਲੇ ਬਾਦਸ਼ਾਹ ਆਏ ਸੀ ਉਦੋਂ, ਆਏ ਨਾ ਉਹ, ਉਹ ਖਾਲਿਸਤਾਨ ਦੇ ਹੱਕ 'ਚ ਆਏ ਸੀ। ਕਰਤਾ ਸਾਰਾ ਕੁਝ ਉਦੋਂ। ਉਦੋਂ ਜੰਜੂ ਲਾਹ ਕੇ ਸਾਰੇ ਭੱਜ ਗਏ, ਕਸ਼ਮੀਰ ਪਰਨੇ ਭੱਜ ਗਏ ਸੀ। ਕਿਉਂ ਭੱਜੇ ਸੀ ਫਿਰ? ਕਿਉਂ ਭੱਜੇ ਸੀ? ਹਿੰਦੁਸਤਾਨ ਕਿਉਂ ਲਿਆ ਉਹਨਾਂ ਨੇ ਫਿਰ?
ਗੁਰੂਆਂ ਨੇ ਕੁਰਬਾਨੀ ਦਿੱਤੀ।
ਕਿਉਂ ਨਹੀਂ ਲਿਆ ਹਿੰਦੁਸਤਾਨ ਫਿਰ?
ਗੁਰੂਆਂ ਨੇ
ਉਦੋਂ ਪੰਡਿਤ ਖਲੋਂਦੇ, ਅਸੀਂ ਖਲੋਤੇ ਆਂ, ਐ ਖਲੋਤੇ ਆਂ।
ਮੇਰੀ ਗੱਲ ਸੁਣ।
ਫਿਰ ਅਸੀਂ ਹਿੰਦੁਸਤਾਨ ਖਲੋਂਦੇ ਸੀ।
ਗੁਰੂਆਂ ਨੇ ਗੁਰੂਆਂ ਨੇ ਕੁਰਬਾਨੀ ਦਿੱਤੀ।
ਪਾਤਸ਼ਾਹ ਜੀ ਆ ਕੇ ਪਤਾ ਕਹਿੰਦੇ ਸੀ, ਜੰਜੂ ਲਾਹ ਲਾਹ ਕੇ ਲੋਕਾਂ ਦੀਆਂ ਕੁੜੀਆਂ ਭੈਣਾਂ ਕਿੱਡੇ ਕੀਤੇ ਸੀ, ਠੀਕ ਹੈ, ਕੀਤੇ ਨੇ। ਤੇ ਆ ਕੇ ਆਂਹਦੇ, "ਬਾਬਾ ਜੀ, ਸਾਡੇ ਬਚਾ ਲਓ, ਸਾਡੇ ਬਚਾ ਲਓ।" ਆਂਹਦੇ, ਕੋਈ ਗੱਲ ਨਹੀਂ ਆ। ਚਾਂਦਨੀ ਚੌਂਕ ਵਿੱਚ, ਚਾਂਦਨੀ ਚੌਂਕ 'ਚ ਭਾਜੀ ਸੀਸ ਕਟਾਇਆ, ਕਿੰਨਾ ਵਾਸਤੇ ਕਟਾਇਆ ਸੀ? ਜੰਜੂਆਂ ਦੀ ਖਾਤਰ ਕਟਾਇਆ ਸੀ ਭਾਜੀ ਉਹਨਾਂ ਨੇ, ਜੰਜੂਆਂ ਦੀ ਤੇ ਫਿਰ
ਹਿੰਦੂਆਂ ਵਾਸਤੇ। ਹਿੰਦੂਆਂ ਵਾਸਤੇ।
ਫਿਰ ਹਿੰਦੁਸਤਾਨ।
ਹਿੰਦੁਸਤਾਨ ਵਾਸਤੇ।
ਹਾਂਜੀ।
ਤੇ ਹਿੰਦੁਸਤਾਨ ਜਿੰਦਾਬਾਦ।
ਹਾਂਜੀ, ਤੇ ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਵੀ ਜਿੰਦਾਬਾਦ ਹੈ ਭਾਜੀ, ਇਹ ਹਿੰਦੁਸਤਾਨ, ਖਾਲਿਸਤਾਨ ਜਿੰਦਾਬਾਦ ਆ।
ਖਾਲਿਸਤਾਨ ਦਾ ਨਾਅਰਾ ਤੁਸੀਂ ਲਾ ਰਹੇ ਹੋ।
ਚਲੋ।
ਖਾਲਿਸਤਾਨ ਦਾ ਨਾਅਰਾ ਹਿੰਦੁਸਤਾਨ।